ਕਿਲੇ ਵਾਲਿਓ ਬੇਨਤੀ ਹੈ ਸਾਡੀ, ਹੱਥ ਬੰਨ ਕੇ ਅਰਜ਼ ਗੁਜ਼ਾਰ ਦੇਗਾ।
ਕਿਲੇ ਵਾਲਿਆ ਬੇਨਤੀ ਹੈ ਮੇਰੀ, ਹੱਥ ਜੋੜ ਕੇ ਅਰਜ਼ ਗੁਜ਼ਾਰ ਦੇ ਹਾਂ।
ਕਰੋ ਮਿਹਰ, ਹਾਂ ਕਰੋ ਮਿਹਰ, ਕਰੋ ਮਿਹਰ, ਕਰੋ ਮਿਹਰ ਤੇ ਬਖਸ਼ਿਓ ਸਿਦਕ ਸਾਨੂੰ, ਤਰਲੇ ਬਾਰ ਬਾਰ ਇਹੀ ਮਾਰ ਦੇਗਾ। ਮਨ ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ ਜਿੰਦੜੀ ਰੋਲਣਾ, ਉਹ ਦਿਨ ਰਾਤ ਫਿਰੇ ਗਮ ਖਾਂਦਾ। ਉਹ ਤੇ ਸਭ ਦਾ ਪਾਲਣਹਾਰ ਹੈ, ਉਹ ਜਿਹੜਾ ਪੱਥਰਾਂ ਤੇ ਰਿਜ਼ਕ ਪਚਾਉਂਦਾ। ਹੋ ਸਭ ਦਾ ਪਾਲਣਹਾਰ ਹੈ, ਜਿਹੜਾ ਪੱਥਰਾਂ ਤੇ ਰਿਜ਼ਕ ਪਚਾਉਂਦਾ। ਮਨ ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ ਜਿੰਦੜੀ ਰੋਲਣਾ। ਮਨ ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ ਜਿੰਦੜੀ ਰੋਲਣਾ, ਦਿਨ ਰਾਤ ਫਿਰੇ ਗਮ ਖਾਂਦਾ।
ਉਹ ਤੇ ਸਭ ਦਾ ਪਾਲਣਹਾਰ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ। ਉਹ ਸਭ ਦਾ ਪਾਲਣਹਾਰ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ। ਉਹ ਸਭ ਦਾ ਪਾਲਣਹਾਰ ਹੈ ਜਿਹੜਾ
ਪੱਥਰਾਂ 'ਚ ਰਿਜ਼ਕ ਪਚਾਉਂਦਾ।
ਮਨ ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ
ਜਿੰਦੜੀ ਰੋਲਣਾ।
ਮਨ ਮੂਰਖ ਐਵੇਂ ਸੋਚਾਂ ਵਿੱਚ ਜਿੰਦੜੀ ਦਿਨ ਰਾਤ ਫਿਰੇ ਗਮ ਖਾਂਦਾ।
ਡੋਲਣਾ, ਰੋਲਣਾ।
ਉਹ ਤੇ ਸਭ ਦਾ ਪਾਲਣਹਾਰ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ। ਉਹ ਸਭ ਦਾ ਪਾਲਣਹਾਰ ਹੈ
ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ।
ਮਨ ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ ਜਿੰਦੜੀ
ਰੋਲਣਾ। ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ ਜਿੰਦੜੀ ਰੋਲਣਾ।
ਦਿਨ ਰਾਤ ਫਿਰੇ ਗਮ ਖਾਂਦਾ। ਉਹ ਤੇ ਸਭ ਦਾ ਪਾਲਣਹਾਰ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ। ਸਭ ਦਾ ਪਾਲਣਹਾਰ ਹੈ। ਗੱਜ ਕੇ ਓਏ ਉਹ ਤੇ ਸਭ ਦਾ ਪਾਲਣਹਾਰ ਹੈ
ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ।
ਓਏ ਉਹ ਤੇ ਸਭ ਦਾ ਪਾਲਣਹਾਰ ਹੈ। ਓਏ ਉਹ ਤੇ ਸਭ ਦਾ ਪਾਲਣਹਾਰ ਹੈ ਜਿਹੜਾ ਪੱਥਰਾਂ 'ਚ ਰਿਜ਼ਕ। ਮਨ ਮੂਰਖ ਐਵੇਂ ਡੋਲਣਾ, ਸੋਚਾਂ ਵਿੱਚ ਜਿੰਦੜੀ ਰੋਲਣਾ। ਮਨ ਮੂਰਖ ਐਵੇਂ ਸੋਚਾਂ ਵਿੱਚ ਜਿੰਦੜੀ ਦਿਨ ਰਾਤ ਫਿਰੇ ਗਮ ਖਾਂਦਾ।
ਡੋਲਣਾ, ਰੋਲਣਾ।
ਉਹ ਤੇ ਸਭ ਦਾ ਪਾਲਣਹਾਰ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ। ਉਹ ਤੇ ਸਭ ਦਾ ਪਾਲਣਹਾਰ ਹੈ
ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ।
ਉਹ ਸਭ ਦਾ ਪਾਲਣਹਾਰ ਹੈ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ ਪਚਾਉਂਦਾ। ਸਭ ਦਾ ਪਾਲਣਹਾਰ ਹੈ
ਉਹ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ।
ਓਏ ਉਹ ਤੇ ਸਭ ਦਾ ਪਾਲਣਹਾਰ ਹੈ ਜਿਹੜਾ ਪੱਥਰਾਂ 'ਚ ਰਿਜ਼ਕ ਪਚਾਉਂਦਾ। ਉਹ ਪੱਥਰਾਂ 'ਚ ਰਿਜ਼ਕ ਪਚਾਉਂਦਾ, ਪੱਥਰਾਂ 'ਚ ਰਿਜ਼ਕ ਪਚਾਉਂਦਾ। ਹਾਂ।